Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਖੇਡਾਂ ਵਤਨ ਪੰਜਾਬ ਦੀਆਂ 29 ਅਗਸਤ 2024 ਨੂੰ ਸਟੇਟ ਪੱਧਰ ਤੇ ਖੇਡਾਂ ਕਰਵਾਈਆਂ ਜਾ ਰਹੀਆਂ ਨੂੰ ਲੈ ਕੇ ਕੱਲ 20 ਅਗਸਤ ਨੂੰ ਲੁਧਿਆਣਾ ਦੇ ਗੁਰਵੰਸ਼ਦੀਪ ਸਿੰਘ ਜੇਤੂ ਖਿਡਾਰੀ ਦੀ ਅਗਵਾਈ ਹੇਠ ਇੱਕ ਵਿਸ਼ਾਲ ਮਿਸ਼ਾਲ ਯਾਤਰਾ ਕੱਢੀ ਗਈ, ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਰਾਹੀਂ ਹੁੰਦੀ ਹੋਈ ਅੱਜ ਤਰਨਤਾਰਨ ਸ਼ਹਿਰ ਬੋਹੜੀ ਵਾਲੇ ਚੌਂਕ ਵਿੱਚ ਪੁੱਜਣ ਤੇ ਹਲਕਾ ਵਿਧਾਇਕ ਤਰਨਤਾਰਨ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਅਤੇ ਜ਼ਿਲ੍ਹਾ ਖੇਡ ਅਫਸਰ ਮੈਡਮ ਸਤਵੰਤ ਕੌਰ ਦੀ ਅਗਵਾਈ ਹੇਠ ਜੇਤੂ ਖਿਡਾਰੀ ਗੁਰਵੰਸ਼ ਸਿੰਘ ਦਾ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪੀਏ ਟੂ ਹਲਕਾ ਵਿਧਾਇਕ ਤਰਨਤਾਰਨ ਦੇ ਕਮਲਦੀਪ ਸਿੰਘ, ਦੀਪਕ ਕੁਮਾਰ ਸੂਦ, ਬਲਾਕ ਪ੍ਰਧਾਨ ਤਰਨਤਾਰਨ ਸਤਵੀਰ ਸਿੰਘ, ਕੁਲਦੀਪ ਸਿੰਘ ਢਿੱਲੋਂ ਸਮੇਤ ਆਦਿ ਸ਼ਾਮਿਲ ਸਨ। ਇਸ ਮੌਕੇ ਤੇ ਹਲਕਾ ਵਿਧਾਇਕ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਦੱਸਿਆ ਕਿ 29 ਅਗਸਤ 2024 ਨੂੰ ਖੇਡਾਂ ਵਤਨ ਪੰਜਾਬ ਦੀਆਂ 29 ਅਗਸਤ ਨੂੰ ਸਟੇਟ ਪੱਧਰ ਤੇ ਸੰਗਰੂਰ ਵਿੱਚ ਕਰਵਾਈਆਂ ਜਾ ਰਹੀਆਂ ਹਨ। 1 ਸਤੰਬਰ ਨੂੰ ਪੰਜਾਬ ਬਲਾਕ ਪੱਧਰ ਤੇ 14 ਤੋਂ 70 ਸਾਲ ਦੀ ਉਮਰ ਦੇ ਖਿਡਾਰੀਆਂ ਨੂੰ ਵੱਖ-ਵੱਖ ਖੇਡਾਂ ਖਿਡਾਈਆਂ ਜਾਣਗੀਆਂ ਅਤੇ ਫਿਰ ਜ਼ਿਲ੍ਹਾ ਪੱਧਰ ਤੇ ਵੀ ਖੇਡਾਂ ਖੇਡੀਆਂ ਜਾ ਰਹੀਆਂ ਨੂੰ ਲੈ ਕੇ ਕੱਲ ਲੁਧਿਆਣਾ ਜੇਤੂ ਖਿਡਾਰੀ ਗੁਰਵੰਸ਼ ਸਿੰਘ ਦੀ ਅਗਵਾਈ ਹੇਠ ਇੱਕ ਟੀਮ ਸਮੇਤ ਵਿਸ਼ਾਲ ਮਿਸ਼ਾਲ ਯਾਤਰਾ ਵੱਖ-ਵੱਖ ਜ਼ਿਲ੍ਹਿਆਂ ਰਾਹੀਂ ਹੁੰਦੇ ਹੋਏ ਸੰਗਰੂਰ 29 ਅਗਸਤ ਨੂੰ ਸਮਾਪਤ ਹੋਵੇਗੀ। ਇਸ ਦੌਰਾਨ ਜ਼ਿਲ੍ਹਾ ਖੇਡ ਅਫਸਰ ਤਰਨਤਾਰਨ ਮੈਡਮ ਸਤਵੰਤ ਕੌਰ ਨੇ ਦੱਸਿਆ ਕਿ ਖੇਡਾਂ ਵਤਨ ਪੰਜਾਬ ਦੀਆਂ 29 ਅਗਸਤ ਸਟੇਟ ਪੱਧਰ ਜ਼ਿਲ੍ਹਾ ਸੰਗਰੂਰ ਵਿਖੇ ਕਰਵਾਈਆਂ ਜਾਣਗੀਆਂ। ਇਸ ਤੋਂ ਇਲਾਵਾ 1 ਸਤੰਬਰ ਨੂੰ ਸ਼ੁਰੂ ਹੋਣ ਜਾ ਰਹੀਆਂ ਬਲਾਕ ਪੱਧਰ ਦੇ ਵੱਖ-ਵੱਖ ਖੇਡਾਂ ਕਰਵਾਈਆਂ ਜਾ ਰਹੀਆਂ ਹਨ। ਇਸ ਵਿੱਚ ਸਾਰੇ ਵਰਗ 14 ਸਾਲ ਦੀ ਉਮਰ ਤੋਂ ਲੈ ਕੇ 70 ਸਾਲ ਤੱਕ ਵੱਖ-ਵੱਖ ਖੇਡਾਂ ਵਿੱਚ ਭਾਗ ਲੈ ਸਕਦੇ ਹਨ। ਉਹਨਾਂ ਨੂੰ ਲੈ ਕੇ ਪੰਜਾਬ ਅੰਦਰ ਜੇਤੂ ਖਿਡਾਰੀ ਦੀ ਟੀਮ ਸਮੇਤ ਤਰਨਤਾਰਨ ਪੁੱਜਣ ਤੇ ਭਰਵਾਂ ਸਵਾਗਤ ਕੀਤਾ ਗਿਆ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਰਕਾਰ ਚੱਲ ਰਹੀ ਆ। ਉਸੇ ਸਮੇਂ ਦੌਰਾਨ ਜਿਹੜੀਆਂ ਵਾ ਖੇਡਾਂ ਵਤਨ ਪੰਜਾਬ ਦੀਆਂ ਹਰ ਸਾਲ ਕਰਾਈਆਂ ਜਾ ਰਹੀਆਂ। ਸੋ ਇਸ ਸਾਲ ਵੀ ਤੀਸਰੀ ਵਾਰੀ ਜਿਹੜੀਆਂ ਇਸ ਸਰਕਾਰ ਦੇ ਅਰਸੇ ਦੌਰਾਨ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਾਈਆਂ ਜਾ ਰਹੀਆਂ, ਉਹਦੇ ਵਿੱਚ ਜਿਹੜੀ ਆ ਮਸ਼ਾਲ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਇਹਨਾਂ ਦੇ ਖੇਡਾਂ ਦੇ ਪ੍ਰਤੀ ਜਾਗਰਤ ਕੀਤਾ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਮੁਤਾਬਕ ਜਿੱਥੇ ਸਿਹਤ ਅਤੇ ਸਿੱਖਿਆ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨਾ ਵਾ, ਉੱਥੇ ਜਿਹੜਾ ਵਾ ਪੰਜਾਬ ਦੇ ਵਿੱਚ ਖੇਡ ਕਲਚਰ ਵੀ ਪੈਦਾ ਕੀਤਾ ਜਾ ਰਿਹਾ। ਸੋ ਇਹਦੇ ਨਾਲ ਜਦੋਂ ਦੀ ਸਰਕਾਰ ਆਈ ਆ, ਖੇਡ ਦੇ ਮੈਦਾਨਾਂ ਦੇ ਵਿੱਚ ਰੌਣਕਾਂ ਸ਼ੁਰੂ ਹੋ ਗਈਆਂ ਨੇ। ਜਿਹੜੇ ਉਹੋ ਹੀ ਪਹਿਲਾਂ ਖੇਡਾਂ ਦੇ ਮੈਦਾਨ ਸੀ, ਨਸ਼ਿਆਂ ਦੇ ਅੱਡੇ ਬਣੇ ਸੀ, ਅੱਜ ਉਹ ਖਿਡਾਰੀ ਜਿਹੜੇ ਬੜੇ ਉਤਸ਼ਾਹ ਦੇ ਨਾਲ ਉੱਥੇ ਖੇਡਦੇ ਨੇ। ਸੋ ਇਹ ਜਿਹੜਾ 29 ਤਰੀਕ ਨੂੰ ਸਟੇਟ ਲੈਵਲ ਦਾ ਫੰਕਸ਼ਨ ਹੈ, ਜਿਹੜਾ ਉਹਦਾ ਇਨਾਗੂਰੇਸ਼ਨ ਆ, ਉਹ ਸੰਗਰੂਰ ਵਿੱਚ ਹੋਏਗਾ ਤੇ ਉਸ ਤੋਂ ਬਾਅਦ 1 ਸਤੰਬਰ ਤੋਂ ਜਿਹੜੀਆਂ ਨੇ ਬਲਾਕ ਲੈਵਲ ਦੀਆਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣਗੀਆਂ। ਪਹਿਲਾਂ ਬਲਾਕ ਲੈਵਲ ਦੀਆਂ, ਫਿਰ ਡਿਸਟ੍ਰਿਕਟ ਲੈਵਲ ਦੀਆਂ, ਇਸ ਤਰ੍ਹਾਂ ਜਿਹੜੀਆਂ ਵਾ ਇਹ ਜਿਹੜੀਆਂ ਗੇਮਾਂ ਵਾ, ਜਿਸ ਤਰ੍ਹਾਂ ਪਹਿਲਾਂ ਚੱਲਦੀਆਂ ਰਹੀਆਂ, ਉਸੇ ਤਰ੍ਹਾਂ ਚੱਲਣਗੀਆਂ। ਇਹਦੇ ਵਿੱਚ ਹਰ ਵਰਗ ਜਿਹੜਾ ਭਾਗ ਲੈਂਦਾ ਪਹਿਲਾਂ, ਇਸ ਵਾਰੀ ਵੀ ਜਿਹੜੇ ਸਾਰੇ ਵਰਗ ਜਿਹੜੇ, ਉਹਨਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਹਨਾਂ ਖੇਡਾਂ ਦੇ ਵਿੱਚ ਭਾਗ ਲਓ, ਤਾਂ ਕਿ ਅਸੀਂ ਪੰਜਾਬ ਨੂੰ ਜਿਹੜਾ ਵਾ ਉਹ ਪਹਿਲਾਂ ਵਾਲਾ ਰੰਗਲਾ ਪੰਜਾਬ ਬਣਾਈਏ, ਜਿੱਥੇ ਕਿ ਨੌਜਵਾਨ ਮੁਟਿਆਰਾਂ ਅਤੇ ਗੱਭਰੂ ਜਿਹੜੇ ਸੀ ਉਹ ਮਸ਼ਹੂਰ ਸੀ, ਸਾਰੇ ਸੰਸਾਰ ਦੇ ਵਿੱਚ ਉਹਨਾਂ ਦੀ ਧਾਕ ਸੀ। ਇਸੇ ਤਰ੍ਹਾਂ ਹੀ ਫਿਰ ਆਪਾਂ ਦੁਬਾਰਾ ਖੇਡ ਕਲਚਰ ਪੈਦਾ ਕਰਕੇ ਤੇ ਪੰਜਾਬ ਨੂੰ ਜਿਹੜਾ ਵਾ ਜਿੱਥੇ ਵਿਕਾਸ ਦੀਆਂ ਲੀਹਾਂ 'ਤੇ ਤੋਰਨਾ, ਉੱਥੇ ਰਿਸ਼ਟ ਪੁਸ਼ਟ ਸਿਹਤਮੰਦ ਪੰਜਾਬ ਵੀ ਬਣਾਉਣਾ।
ਸਰ, ਇਹ ਕੱਲ 20 ਤਰੀਕ ਤੋਂ ਚੱਲੀ ਹੈ ਜੀ, ਲੁਧਿਆਣੇ ਤੋਂ ਮਸ਼ਾਲ ਚੱਲੀ ਹੈ। ਇਹ ਅਲੱਗ-ਅਲੱਗ ਆਪਣੇ ਡਿਸਟ੍ਰਿਕਟ ਤੋਂ ਹੁੰਦੇ ਹੋਏ ਅੱਜ ਸਾਡੇ ਕੋਲ ਤਰਨ ਤਾਰਨ ਪਹੁੰਚੀ ਹੈ। ਇੱਦੀ ਅਸੀਂ ਕੱਲ ਨੂੰ, ਅੱਜ ਸਾਡੇ ਕੋਲ ਸਟੇ ਕਰੇਗੀ, ਕੱਲ ਨੂੰ ਅਸੀਂ ਅੰਮ੍ਰਿਤਸਰ ਨੂੰ ਹੈਂਡ ਓਵਰ ਕਰਾਂਗੇ। ਇਹਦਾ ਇਹੀ ਮੈਸੇਜ ਆ ਕਿ ਵੱਧ ਤੋਂ ਵੱਧ ਬੱਚਿਆਂ ਨੂੰ, ਸਾਰੇ ਵਰਗਾਂ ਨੂੰ ਜਿਹੜਾ ਆ ਸਪੋਰਟਸ ਦੇ ਨਾਲ ਕਰਨਾ, ਸਪੋਰਟਸ ਦੇ ਲਈ ਇਹਨਾਂ ਨੂੰ ਅੱਗੇ ਲੈ ਕੇ ਆਉਣਾ ਤੇ ਤਾਂ ਜੋ ਜਿਹੜਾ ਆ ਸਾਡੀ ਸਿਹਤ ਵੀ ਤੰਦਰੁਸਤ ਰਹੀਏ ਔਰ ਜਿਹੜਾ ਸਪੋਰਟਸ ਦੇ ਨਾਲ ਅਸੀਂ ਮੱਲਾਂ ਮਾਰੀਏ ਅਲੱਗ-ਅਲੱਗ ਲੈਵਲ ਤੇ। ਜਿੱਦਾਂ ਹੁਣ ਓਲੰਪਿਕ ਦੀਆਂ ਹੋਈਆਂ ਸੀ ਗੇਮਜ਼, ਉਹਦੇ ਵਿੱਚ ਵੀ ਅਸੀਂ ਮਤਲਬ ਵਧੀਆ ਪਰਫੋਰਮ ਕੀਤਾ ਆ। ਬੱਚੇ ਕਾਫੀ ਸਾਡੇ ਇੰਡੀਆ ਦੇ ਜਿਹੜੇ ਭਾਗ ਲਿਆ ਆ।
ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਹੋ, ਹੋਰ ਬੱਚਿਆਂ ਨੂੰ?
ਇਹੀ ਮੈਸੇਜ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਆ ਬੱਚੇ ਪਾਰਟੀਸਪੇਟ ਕਰਨ, ਸਾਰੇ ਵਰਗ ਦੇ ਅੰਡਰ 14 ਤੋਂ ਲੈ ਕੇ 70 ਸਾਲ ਤੱਕ ਜਿਹੜੇ ਆ ਇਹ ਵਰਗ ਚੱਲਣਗੇ ਅਲੱਗ-ਅਲੱਗ, ਤੇ ਇਹਨਾਂ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸਾਰੇ ਹਿੱਸਾ ਲੈਣ ਜੀ ਇਸ ਖੇਡਾਂ ਲਈ।
ਉੱਚੇ ਕਰਾ ਦਿਓ ਫੇਰ ਹੀ।
ਜੀ, ਮੇਰਾ ਨਾਮ ਗੁਰਵੰਸ਼ਦੀਪ ਸਿੰਘ ਆ। ਮੈਂ ਸ਼ਾਟਪੁੱਟ 'ਚ ਜਿੱਤ ਕੇ ਆਇਆ। ਮੇਰੀ ਫਸਟ।
ਨੌਜਵਾਨ ਨੂੰ ਹੋਰ ਕੀ ਕਹਿਣਾ ਚਾਹੁੰਦਾ? ਨੌਜਵਾਨ ਨੂੰ ਹੋਰ ਕੀ ਕਹਿਣਾ ਚਾਹੁੰਦਾ ਨਸ਼ੇ?
ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਸਾਰੇ ਜਾਣੇ ਗੇਮਾਂ 'ਚ ਆਉਣ ਤੇ ਵਧੀਆ।
ਕਿਸ ਸੰਬੰਧੀ ਮਿਸਾਲ ਲੈ ਕੇ ਜਿਹੜਾ ਤਰਨ ਤਾਰਨ ਪੁੱਜੇ, ਕੀ ਮਕਸਦ ਇਹਦਾ?
ਇਹਦਾ ਮਕਸਦ ਇਹ ਹੈ ਵੀ ਪੰਜਾਬ ਦੀਆਂ ਖੇਡਾਂ ਵਤਨ ਦੀ ਮੇਲਾ ਸ਼ੁਰੂ ਹੋ ਰਿਹਾ ਹੈ ਤੇ ਬੱਚੇ ਵੱਧ ਤੋਂ ਵੱਧ ਭਾਗ ਲੈਣ।